ਦੀਵਾਲੀ ਤੋਂ ਬਾਅਦ ਜਿਹੜੇ ਬਟਾਲਾ ਦੇ ਵਿੱਚ ਜਿਹੜਾ ਦੀਵਾਲੀ ਤੋਂ ਬਾਅਦ ਨੌਵੀਂ ਦਸਵੀਂ ਦਾ ਮੇਲਾ ਆਉਂਦਾ ਹੈ ਔਰ ਮੇਲੇ ਦੇ ਵਿੱਚ ਜਿਹੜਾ ਹਿੰਦੂ ਸਿੱਖ ਦੀ ਏਕਤਾ ਦਾ ਪ੍ਰਤੀਕ ਵੀ ਹੈ, ਕਿਉਂਕਿ ਇੱਕ ਬੰਨੇ ਗੁਰਦੁਆਰਾ ਸਾਹਿਬ ਹੈ, ਦੂਜੇ ਬੰਨੇ ਮੰਦਿਰ ਹੈ। ਆਪਾਂ ਗੱਲ ਵੀ ਕਰਦੇ ਹਾਂ ਮੰਦਿਰ ਦੇ ਟਰਸਟੀ ਦੇ ਨਾਲ। ਹਾਂਜੀ ਸਰ।
ਮੈਂ ਇੱਥੇ ਮੁੱਖ ਸੇਵਾਦਾਰ ਹਾਂ ਔਰ ਸਾਰੇ ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਨੌਵੀਂ ਦਸਵੀਂ ਦੇ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਇਸ ਪਵਿੱਤਰ ਸਥਾਨ, ਜਿਹੜਾ ਕਿ ਭਗਵਾਨ ਕਾਰਤਿਕ ਸਵਾਮੀ ਦਾ ਸਥਾਨ ਹੈ, ਔਰ ਇਹ ਕਾਰਤਿਕ ਸਵਾਮੀ ਦਾ ਸਥਾਨ ਅੱਜ ਦਾ ਨਹੀਂ, ਸਦੀਆਂ ਦਾ ਹੈ। ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਪਾਤਸ਼ਾਹੀ ਜਿਹੜੀ ਹੈ, ਉਹਨਾਂ ਦੇ ਵੀ ਇੱਥੇ ਚਰਨ ਛੂਹ ਹੋਏ ਹਨ ਔਰ ਸਿੱਧ ਗੋਸ਼ਟੀ ਇਸ ਪਵਿੱਤਰ ਸਰੋਵਰ ਤੇ ਹੋਈ ਹੈ। ਔਰ ਤੁਹਾਨੂੰ ਇਸ ਗੱਲ ਦਾ ਪਤਾ ਹੋਵੇਗਾ ਵੀ ਜਿਹੜਾ ਇਹ ਸਥਾਨ ਹੈ ਭਗਵਾਨ ਕਾਰਤਿਕ ਸਵਾਮੀ ਦਾ, ਇਸ ਕਰਕੇ ਬਣਿਆ ਕਿ ਜਦੋਂ ਵੀ ਭਗਵਾਨ ਸ਼ੰਕਰ ਨੇ ਪਹਿਲੇ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਹੈ ਉਹ ਆਪਣੇ ਦੋਵੇਂ ਪੁੱਤਰਾਂ ਨੂੰ ਦੇਣਾ ਸੀ, ਉਹਨਾਂ ਨੇ ਇੱਕ ਸ਼ਰਤ ਰੱਖੀ ਸੀ, ਜਿਹੜਾ ਕਿ ਸਾਰੀ ਪ੍ਰਿਥਵੀ ਦਾ ਚੱਕਰ ਲਾ ਕੇ ਆਊਗਾ ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏ। ਔਰ ਇਹ ਗੱਲ ਸੁਣ ਕੇ ਭਗਵਾਨ ਕਾਰਤਿਕ ਸਵਾਮੀ ਪ੍ਰਿਥਵੀ ਦਾ ਚੱਕਰ ਲਾਉਣ ਵਾਸਤੇ ਚੱਲ ਪਏ, ਜਦੋਂ ਕਿ ਨਾਰਦ ਜੀ ਨੇ ਉਹਨਾਂ ਨੂੰ ਕੈਲਾਸ਼ ਪਰਬਤ ਤੇ ਇਹ ਕਿਹਾ ਵੀ ਸਾਰੀ ਸ੍ਰਿਸ਼ਟੀ ਦੇ ਮਾਲਕ ਜਿਹੜੇ ਆ ਭਗਵਾਨ ਸ਼ੰਕਰ ਹੀ ਨੇ, ਉਹਨਾਂ ਦਾ ਹੀ ਤੁਸੀਂ ਚੱਕਰ ਲਾ ਲਓ, ਤੁਹਾਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਜਾਏਗਾ। ਔਰ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਉਹਨਾਂ ਨੂੰ ਉੱਥੇ ਮਿਲ ਗਿਆ। ਔਰ ਉਸ ਤੋਂ ਬਾਅਦ ਭਗਵਾਨ ਕਾਰਤਿਕ ਸਵਾਮੀ ਜਿਹੜਾ ਇਹ ਜਗ੍ਹਾ ਜਿੱਥੇ ਕਿ ਵਿਸ਼ਰਾਮ ਕਰ ਰਹੇ ਸਨ, ਇੱਥੇ ਨਾਰਦ ਜੀ ਨੇ ਆ ਕੇ ਉਹਨਾਂ ਨੂੰ ਫਰਮਾਨ ਫਰਮਾਇਆ ਕਿ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਹੈ ਭਗਵਾਨ ਕਾਰਤਿਕ ਸਵਾਮੀ ਨੂੰ ਸ਼ੰਕਰ ਭਗਵਾਨ ਜੀ ਨੇ ਦੇ ਦਿੱਤਾ। ਉਹ ਇੱਥੇ ਰੁਸ਼ਟ ਹੋ ਗਏ ਇਸ ਜਗ੍ਹਾ ਤੇ ਔਰ ਤੇਤੀ ਕੋਟੀ ਦੇਵਤਾ ਭਗਵਾਨ ਸ਼ੰਕਰ, ਬ੍ਰਹਮਾ ਜੀ ਔਰ ਵਿਸ਼ਨੂੰ ਭਗਵਾਨ ਸਮੇਤ ਇੱਥੇ ਭਗਵਾਨ ਕਾਰਤਿਕ ਸਵਾਮੀ ਨੂੰ ਮਨਾਉਣ ਵਾਸਤੇ ਇਸ ਪਵਿੱਤਰ ਜਗ੍ਹਾ ਤੇ ਆਏ, ਜਦ ਕਿ ਭਗਵਾਨ ਕਾਰਤਿਕ ਸਵਾਮੀ ਇੱਥੇ ਰੁਸ਼ਟ ਹੋ ਗਏ, ਅਚਲ ਹੋ ਗਏ, ਤਾਂ ਹੀ ਇਸ ਜਗ੍ਹਾ ਦਾ ਨਾਮ ਅਚਲੇਸ਼ਵਰ ਪਿਆ। ਔਰ ਇਹ ਪਵਿੱਤਰ ਸਰੋਵਰ ਜਿਹੜਾ ਕਿ ਸਦੀਆਂ ਪੁਰਾਣਾ ਹੈ, ਔਰ ਇੱਥੇ ਲੋਕੀ ਦੀਵਾਲੀ ਤੋਂ ਦਸ ਦਿਨ ਬਾਅਦ ਲੱਖਾਂ ਹੀ ਦੁਨੀਆ ਦੇਸ਼ਾਂ ਵਿਦੇਸ਼ਾਂ ਚੋਂ ਇੱਥੇ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਦੀ ਹੈ ਔਰ ਆਪਣੀ ਮਨੋਕਾਮਨਾ ਪੂਰੀ ਕਰਦੀ ਹੈ।
ਕੀ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ, ਜਿਹੜੀ ਸੰਗਤ ਆ ਰਹੀ ਉਹਨਾਂ ਵਾਸਤੇ ਜਿਹੜੀ ਤਿਆਰੀ?
ਸੰਗਤ ਦੀ ਤਿਆਰੀ ਵਾਸਤੇ ਰਹਿਣ ਦਾ ਪੂਰਾ ਪ੍ਰਬੰਧ ਹੈ ਸਾਡੇ ਕੋਲ ਔਰ ਲੰਗਰ ਦੇ ਪੂਰੇ ਪ੍ਰਬੰਧ ਹਨ, ਸੁਰੱਖਿਆ ਦੇ ਪੂਰੇ ਪ੍ਰਬੰਧ ਹਨ। ਔਰ ਸਰੋਵਰ ਦੇ ਨਾਲ ਇਸ ਵਾਰ ਸਾਰੀ ਸਟੀਲ ਦੀ ਗਰਿੱਲ ਲਾਤੀ ਗਈ ਹੈ ਤਾਂ ਕਿ ਸਰੋਵਰ ਦੇ ਵਿੱਚ ਅੰਦਰ ਕੋਈ ਨਾ ਜਾ ਸਕੇ।
ਦੇਖਿਆ ਜਾਏ ਤੇ ਲੋਕਾਂ ਨੇ ਬਹੁਤ ਬਹੁਤ ਦੂਰੋਂ ਆਉਣਾ, ਇੱਕ ਹਿੰਦੂ ਸਿੱਖ ਦਾ ਪ੍ਰਤੀਕ ਵੀ ਹੈਗਾ ਇੱਥੇ ਆਣ ਕੇ।
ਇਹ ਹਿੰਦੂ ਸਿੱਖ ਦਾ ਬਿਲਕੁਲ ਪ੍ਰਤੀਕ ਹੈ ਜੀ। ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਉਹਨਾਂ ਦੇ ਚਰਨ ਛੋਹ ਨੇ। ਔਰ ਇੱਥੇ ਜਿਹੜਾ ਇਸ਼ਨਾਨ ਹੈ, ਹਿੰਦੂ ਸਿੱਖ ਬਿਲਕੁਲ ਤੁਸੀਂ ਦੇਖੋਗੇ ਮੇਲੇ ਵਾਲੇ ਦਿਨ ਇਕੱਠੇ ਹੋ ਕੇ ਕਰਦੇ ਹਨ। ਕੋਈ ਵੀ ਇੱਕ ਦੂਜੇ ਦਾ ਇੱਥੇ ਕੋਈ ਵਿਚਾਰ ਨਹੀਂ।
ਇੱਕ ਹੀ ਸਰੋਵਰ ਹੈ ਦੋਨਾਂ ਗੁਰਦੁਆਰਾ ਮੰਦਿਰ ਦਾ।
ਦੋਵਾਂ ਗੁਰਦੁਆਰੇ ਮੰਦਿਰ ਦਾ ਇੱਕ।
ਟਰਸਟੀ ਨੂੰ ਉਹਨਾਂ ਨੇ ਦੱਸਿਆ ਵੀ ਜਿਹੜਾ ਹਿੰਦੂ ਸਿੱਖ ਦਾ ਪ੍ਰਤੀਕ ਹੈ ਜਿਹੜਾ ਇਹ ਮੰਦਿਰ ਹੈ, ਇਹ ਜਿਹੜਾ ਮੇਲਾ ਹੈ, ਇਹ ਮੇਲਾ ਵੀ ਜਿਹੜਾ ਨੌਵੀਂ ਦਸਵੀਂ ਦਾ ਦੀਵਾਲੀ ਤੋਂ ਬਾਅਦ ਆਉਂਦਾ ਹੈ ਔਰ ਇੱਥੇ ਬਹੁਤ ਬਹੁਤ ਦੂਰੋਂ ਸੰਗਤ ਜਿਹੜੀ ਮੱਥਾ ਟੇਕਣ ਆਉਂਦੀ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ।